ਕਰਮਜੀਤ ਕੌਰ।
ਅਹ ਕਰਮਜੀਤ ਜੀ, ਅਹ ਕੀ ਹੋਇਆ ਸੀ? ਤੁਸੀਂ ਕੱਲ ਕਿੱਥੇ ਗਏ ਸੀ ਜੀ?
ਕੱਲ੍ਹ ਮੈਂ ਸਟੇਟ ਬੈਂਕ ਆਫ ਇੰਡੀਆ 'ਚ ਗਈ ਸੀ। ਉੱਥੇ ਮੈਂ ਪਤਾ ਸਟੇਟਮੈਂਟ ਕਢਵਾ ਕੇ ਅਤੇ ਉਹਦੇ ਫ ਫਾਟਕ ਵੱਲ ਦੀ ਫਿਰ ਮੁੜ ਕੇ ਆਈ ਅਤੇ ਪੁਲ ਦੇ ਉੱਪਰ ਦੀ ਪਤਾ ਗੈਸ ਏਜੰਸੀ ਵਾਲੇ ਪਾਸੇ ਨੂੰ ਗਈ ਅਤੇ ਉੱਥੇ ਪਿੱਛੋਂ ਦੀ ਆਣ ਕੇ ਉਹਨਾਂ ਨੇ ਮੈਨੂੰ ਆਵਾਜ਼ ਮਾਰੀ।
ਹਾਂਜੀ। ਹੂੰ। ਕਿੰਨੇ ਜਣੇ ਸੀਗੇ?
ਦੋ ਜਾਣੇ ਸੀ।
ਕਾਹਦੇ ਤੇ ਸੀ ਉਹ?
ਮੋਟਰਸਾਈਕਲ 'ਤੇ।
ਤੇ ਉਸ ਤੋਂ ਬਾਅਦ?
ਉਹਨਾਂ ਨੇ ਆਵਾਜ਼ ਮਾਰ ਕੇ ਬੋਲਿਆ ਕਿ ਤੁਹਾਨੂੰ ਕੋਈ ਪਿੱਛੇ ਬੁਲਾਉਣ ਦਿਆ, ਪਰ ਮੈਂ ਦੇਖਿਆ ਕਿ ਮੈਂ ਕਿਹਾ ਇਹ ਮੇਰੇ ਪਿੱਛੇ ਆਏ ਲੱਗਦਾ। ਮੈਂ ਤੇਜ਼ ਕ- ਕਰਨ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਹਨਾਂ ਨੇ ਮੈਨੂੰ ਅੱਗੇ ਲਿਆ ਕੇ ਮੋਟਰਸਾਈਕਲ ਲਗਾ ਤਾ ਅਤੇ ਫਿਰ ਹਾਂਜੀ, ਫਿਰ ਉਹਨਾਂ ਨੇ ਮੈਨੂੰ ਲੱਤ, ਇੱਕ ਜਣਾ ਉੱਤਰ ਕੇ ਉਹਨਾਂ ਨੇ ਲੱਤ ਮਾਰ ਕੇ ਅਤੇ ਮੈਨੂੰ ਪਤਾ ਥੱਲੇ ਸੁੱਟ ਦਿੱਤੀ।
ਤੁਹਾਡੇ ਅੱਗੇ? ਫਿਰ?
ਫਿਰ ਉਹਨਾਂ ਨੇ ਕਿਹਾ ਜੇ ਰੌਲਾ ਪਾਇਆ ਤਾਂ ਰਿਵੋਲਵਰ ਸਾਡੇ ਕੋਲ, ਅਤੇ ਫਿਰ ਉਹਨਾਂ ਨੇ ਪਤਾ ਮੇਰੀ ਸਕੂਟੀ ਚ ਮੈਂ ਇੱਕ ਸਟਾਰਟ ਹੀ ਸਕੂਟੀ ਫਿਰ ਚੱਕ ਕੇ ਲੈ ਗਏ ਉੱਥੋਂ।
ਸਕੂਟਰੀ ਵਿੱਚ ਕੀ ਕੀ ਸੀਗਾ?
ਪੰਜ ਹਜ਼ਾਰ ਰੁਪਈਆ, ਪਰਸ ਸੀ ਮੇਰੇ, ਸਟੇਟਮੈਂਟਾਂ ਕਢਵਾਈਆਂ ਸੀ, ਬੈਂਕ ਦੀ copy, A T M card, Aadhaar card, mobile.
ਉਸ ਤੋਂ ਬਾਅਦ ਫਿਰ ਤੁਹਾਨੂੰ ਪੁਲਿਸ ਸਟੇਸ਼ਨ ਤੁਸੀਂ ਗਏ ਉੱਥੇ ਕੰਪਲੇਨ ਲਿਖਾਉਣ?
ਹਾਂਜੀ।
ਕਿੱਦਾਂ ਗਏ ਸੀ? ਕੋਈ ਲੈ ਕੇ ਗਿਆ ਸੀ ਤੁਹਾਨੂੰ?
ਹਾਂਜੀ, ਕੋਈ ਲੈ ਕੇ ਗਿਆ ਸੀ ਉੱਥੇ ਨਾਲ ਦੇ। ਫਿਰ ਮੈਂ ਜਦੋਂ ਪੁਲ ਦੇ ਥੱਲੇ ਆਈ ਨਾ, ਉੱਥੇ ਫਿਰ ਕਿੰਨੇ ਜਣੇ ਖੜ੍ਹੇ ਹੋ ਗਏ, ਫਿਰ ਮੈਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਕੇ ਗਏ।
ਉਸ ਵਕਤ ਉਸ ਗਲੀ 'ਚ ਕੋਈ ਵੀ ਨਹੀਂ ਸੀ ਤੁਹਾਡੀ ਮਦਦ ਲਈ ਆਇਆ?
ਨਹੀਂ, ਕੋਈ ਨਹੀਂ ਆਇਆ ਸੀ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਬਸ ਇਹੀ ਕਰਦੀ ਹਾਂ ਕਿ ਪਤਾ ਅੱਗੇ ਤੋਂ ਕੋਈ ਜਾਣਾ ਕੋਈ ਧਿਆਨ ਨਾਲ ਜਾਵੇ, ਕਿ ਅੱਗੇ ਪਿੱਛੇ ਦੇਖ ਕੇ ਜਾਵੇ, ਜੋ ਮੇਰੇ ਨਾਲ ਹੋਇਆ ਕਿਸੇ ਨਾਲ ਨਾ ਹੋਵੇ।
ਫੜੇ ਜਾਣੇ ਚਾਹੀਦੇ ਬੰਦੇ।
ਹਾਂਜੀ, ਉਹਨਾਂ ਦੇ ਮੋਟਰਸਾਈਕਲ ਉੱਤੇ ਪਤਾ ਏ ਕੇ ਸੰਤਾਲੀ ਵੀ ਬਣੀ ਹੈ।
ਹੋਰ ਕੋਈ ਨਿਸ਼ਾਨੀ ਯਾਦ ਹੈ ਤੁਹਾਨੂੰ ਉਹਨਾਂ ਦੀ?
ਮੋਟਰਸਾਈਕਲ ਹੈ ਉਹਨਾਂ ਦਾ, ਉਹਨਾਂ ਦੇ ਉੱਤੇ ਏ ਕੇ ਸੰਤਾਲੀ ਬਣਾਈ ਉਹਨਾਂ ਨੇ।
ਤੇ ਦੋਨਾਂ ਦੇ ਮੂੰਹ ਢੱਕੇ ਹੋਏ ਸੀਗੇ?
ਨਹੀਂ, ਇੱਕ ਦਾ ਇੱਕ ਦਾ ਖੁੱਲ੍ਹਾ ਸੀ, ਜਿਹੜਾ ਪਤਲੇ ਵਾਲਾ ਸੀ ਨਾ, ਉਹਨੂੰ ਮੈਂ ਪਹਿਚਾਣ ਸਕਦੀ ਉੱਦਾਂ, ਇੱਦਾਂ ਦੀ ਗੱਲ ਨਹੀਂ, ਉਹਨੂੰ ਮੈਂ ਦੇਖ ਸਕਦੀ, ਜੇ ਮੈਨੂੰ ਦੱਸਣਗੇ ਤਾਂ ਮੈਂ ਪਹਿਚਾਨੂੰਗੀ ਇੱਕ ਨੂੰ। ਇੱਕ ਨੇ ਮੂੰਹ ਲਪੇਟਿਆ ਸੀ।